ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤ ਜੀ ਦੇਖ ਹੀ ਸਕਦੇ ਗਰੁੱਪ ਵਿੱਚ ਜੁੜੀ। 12 ਸਾਲਾਂ ਬਾਅਦ ਮੁੰਡਾ ਵੀ ਵੱਡਾ ਹੋ ਗਿਆ, 18 ਸਾਲ ਦਾ ਹੋ ਗਿਆ, ਆਪ ਪਾਲਿਆ ਵਾ ਉਹਨੇ ਬੀਬੀ ਨੇ, ਤੇ ਉਹਨੂੰ ਅੱਜ ਅਸੀਂ ਸਹੁਰੇ ਪਰਿਵਾਰ ਵਿੱਚ ਛੱਡਣਾ। ਇਹ ਸਰਪੰਚਾਂ ਦੋਨੇ ਹੀ ਨਾਲ ਆ, ਪੁਰਾਣਾ ਸਰਪੰਚ ਨਵਾਂ ਸਰਪੰਚ ਨਾਲ ਆ, ਸਾਡਾ ਸਾਥ ਦਿੱਤਾ ਵੱਧ ਚੜ੍ਹ ਕੇ। ਉੱਥੇ ਪੰਚਾਇਤ 'ਚ ਗੱਲ ਕਰਦੇ ਪਏ ਸੀ ਤੇ ਪੰਚਾਇਤ 'ਚੋਂ ਭੱਜ ਕੇ ਥਾਣੇ ਆ ਗਿਆ। ਥਾਣੇ ਦੇ ਵਿੱਚ ਹੁਣ SHO ਸਾਹਿਬ ਨੇ ਸਾਨੂੰ ਸੱਦਿਆ ਵਾ। ਅਸੀਂ ਇਸ ਤਰ੍ਹਾਂ ਵੀ ਨਹੀਂ ਆਉਂਦੇ, ਐਫੀਡੈਂਟ ਆ ਦੇਖੋ ਨਾਲ ਲੈ ਕੇ ਆਏ ਆ। ਤੇ SHO ਕਹਿੰਦਾ ਸੀ ਵੀ ਤੁਸੀਂ ਕਾਨੂੰਨ ਹੱਥ 'ਚ ਲੈਂਦੇ ਆ। ਤੇ ਮੈਂ ਇਸ ਗਰੁੱਪ ਵਿੱਚ ਇਹ ਵਿਚਾਰ ਰੱਖਣਾ ਚਾਹੁੰਦੀ ਆ ਕਿ ਜੇ ਪੰਜਾਬ ਪੁਲਿਸ ਖੁਦ ਹੀ ਡੰਡਾ ਕਾਇਮ ਕਰ ਲੇ, ਸਾਨੂੰ ਲੋੜ ਕੀ ਹੈ ਕਾਨੂੰਨ ਹੱਥ 'ਚ ਲੈਣ ਦੀ? ਤੇ ਜੇ ਕਾਨੂੰਨ ਹੱਥ 'ਚ ਲੈਣ ਵਾਲੀ ਗੱਲ ਕਹਿੰਦੇ ਆ ਤੇ ਅਸੀਂ ਕਿਹੜਾ ਹੱਥ ਚੱਕਿਆ? ਅਸੀਂ ਇੱਕ ਸ਼ਾਂਤ ਸੁਭਾਅ ਨਾਲ ਪੰਚਾਇਤ ਪਿੰਡ ਦੇ ਸਰਪੰਚ ਦੇ ਘਰ ਬੈਠੇ ਹੋਏ ਸੀ ਨਾ, ਬੈਠ ਕੇ ਸਰਪੰਚ ਦੇ ਘਰੇ। ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, SHO ਸੱਦ ਕੇ ਸਾਨੂੰ ਥਾਣੇ ਦੇ ਵਿੱਚ ਤੇ ਅੱਗੇ ਬੂਹਾ ਲਾ ਲਿਆ ਪੱਤਰਕਾਰ ਨਾਲ। ਸ਼ਾਂਤ ਸੁਭਾਅ ਨਾਲ ਅਸੀਂ ਘਰ ਵਸਾਉਣ ਆਏ ਸੀ ਦਿੜਵੇ ਇੱਕ ਧੀ ਦਾ, ਤੇ SHO ਨੇ ਜਿਹੜਾ ਮੁੰਡਾ ਸੀ ਇੱਥੇ ਆ ਕੇ ਬਹਿ ਗਿਆ, ਕੋਈ ਹੱਥ ਨਹੀਂ ਚੱਕਿਆ। ਪੰਚਾਇਤ 'ਚੋਂ ਉੱਠ ਕੇ ਜਿਹੜਾ ਉਹਦਾ ਘਰ ਵਾਲਾ ਸੀ ਇੱਥੇ ਆ ਗਿਆ ਥਾਣੇ 'ਚ। ਤੇ ਆ ਸਾਰੇ ਦੇਖ ਸਕਦੇ ਸੰਗਤ ਨਾਲ, ਪਿੰਡ ਦੀਆਂ ਪੰਚਾਇਤਾਂ ਵੀ ਸਾਡੇ ਨਾਲ ਆ। ਬਾਕੀ ਦੇਖਦੇ ਆ, ਉਹ ਦੇਖ ਸਕਦੇ ਬੂਹਾ ਲੱਗਾ ਹੋਇਆ।
ਇੱਕ ਤਾਂ ਮੁੰਡਾ ਦਾ 19 ਸਾਲ ਦਾ ਤਾਂ ਮੁੰਡਾ, ਆਪਾਂ ਉਹ ਵੀ ਕਹਿ ਸਕਦੇ ਹਾਂ ਗੱਲ ਵੀ ਹਾਂ ਇਹ ਤਲਾਕ ਵਾਲਾ ਮਕਸਦ ਹੀ ਨਹੀਂ।
ਥਾਣੇ ਨੂੰ ਜਿੰਦਾ ਲਾਤਾ, ਕੁੰਡਾ ਲਾਤਾ। ਪਹਿਲਾਂ SHO ਨੇ ਸਾਨੂੰ ਇੱਥੇ ਸੱਦ ਲਿਆ ਥਾਣੇ ਦੇ ਵਿੱਚ, ਤੇ ਹੁਣ ਦੇਖ ਸਕਦੇ ਤੁਸੀਂ ਕੁੰਡਾ ਲਾ ਲਿਆ ਉਹਨੇ SHO ਨੇ।
ਹੁਣ 40 45 ਸਾਲ ਦੀ ਉਮਰ ਹੋ ਰਹੀ ਆ, ਹੁਣ ਤਲਾਕ ਕਾਹਦਾ ਲੈਣਾ? ਕਬਰਾਂ ਹੀ ਲੱਤਾਂ ਨੇ ਦੋਹਾਂ ਦੀਆਂ।
ਖੋਲ ਦਿੱਤਾ ਜੀ SHO ਨੂੰ ਬੂਹਾ, ਖੂਹਾ ਖੋਲ ਦਿੱਤਾ।
ਅਸੀਂ ਕਿਹੜਾ ਕੋਈ ਧਰਨਾ ਲਾਉਣਾ ਇੱਥੇ ਵੀ ਕੁੰਡਾ ਲਾਈ ਜਾਂਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤ ਜੀ ਦੇਖ ਹੀ ਸਕਦੇ ਗਰੁੱਪ ਵਿੱਚ ਜੁੜੀ। 12 ਸਾਲਾਂ ਬਾਅਦ ਮੁੰਡਾ ਵੀ ਵੱਡਾ ਹੋ ਗਿਆ, 18 ਸਾਲ ਦਾ ਹੋ ਗਿਆ, ਆਪ ਪਾਲਿਆ ਵਾ ਉਹਨੇ ਬੀਬੀ ਨੇ, ਤੇ ਉਹਨੂੰ ਅੱਜ ਅਸੀਂ ਸਹੁਰੇ ਪਰਿਵਾਰ ਵਿੱਚ ਛੱਡਣਾ। ਇਹ ਸਰਪੰਚਾਂ ਦੋਨੇ ਹੀ ਨਾਲ ਆ, ਪੁਰਾਣਾ ਸਰਪੰਚ ਨਵਾਂ ਸਰਪੰਚ ਨਾਲ ਆ, ਸਾਡਾ ਸਾਥ ਦਿੱਤਾ ਵੱਧ ਚੜ੍ਹ ਕੇ। ਉੱਥੇ ਪੰਚਾਇਤ 'ਚ ਗੱਲ ਕਰਦੇ ਪਏ ਸੀ ਤੇ ਪੰਚਾਇਤ 'ਚੋਂ ਭੱਜ ਕੇ ਥਾਣੇ ਆ ਗਿਆ। ਥਾਣੇ ਦੇ ਵਿੱਚ ਹੁਣ SHO ਸਾਹਿਬ ਨੇ ਸਾਨੂੰ ਸੱਦਿਆ ਵਾ। ਅਸੀਂ ਇਸ ਤਰ੍ਹਾਂ ਵੀ ਨਹੀਂ ਆਉਂਦੇ, ਐਫੀਡੈਂਟ ਆ ਦੇਖੋ ਨਾਲ ਲੈ ਕੇ ਆਏ ਆ। ਤੇ SHO ਕਹਿੰਦਾ ਸੀ ਵੀ ਤੁਸੀਂ ਕਾਨੂੰਨ ਹੱਥ 'ਚ ਲੈਂਦੇ ਆ। ਤੇ ਮੈਂ ਇਸ ਗਰੁੱਪ ਵਿੱਚ ਇਹ ਵਿਚਾਰ ਰੱਖਣਾ ਚਾਹੁੰਦੀ ਆ ਕਿ ਜੇ ਪੰਜਾਬ ਪੁਲਿਸ ਖੁਦ ਹੀ ਡੰਡਾ ਕਾਇਮ ਕਰ ਲੇ, ਸਾਨੂੰ ਲੋੜ ਕੀ ਹੈ ਕਾਨੂੰਨ ਹੱਥ 'ਚ ਲੈਣ ਦੀ? ਤੇ ਜੇ ਕਾਨੂੰਨ ਹੱਥ 'ਚ ਲੈਣ ਵਾਲੀ ਗੱਲ ਕਹਿੰਦੇ ਆ ਤੇ ਅਸੀਂ ਕਿਹੜਾ ਹੱਥ ਚੱਕਿਆ? ਅਸੀਂ ਇੱਕ ਸ਼ਾਂਤ ਸੁਭਾਅ ਨਾਲ ਪੰਚਾਇਤ ਪਿੰਡ ਦੇ ਸਰਪੰਚ ਦੇ ਘਰ ਬੈਠੇ ਹੋਏ ਸੀ ਨਾ, ਬੈਠ ਕੇ ਸਰਪੰਚ ਦੇ ਘਰੇ।
ਹਾਂ ਹੀ ਹੁੰਦਾ, ਤਾਂ ਹੀ ਤਾਂ ਫਿਰ ਕੰਮ ਖਰਾਬ ਹੋਇਆ ਪੰਜਾਬ 'ਚ ਆਪਣੇ। ਇਹ ਤਾਂ ਇਹਨਾਂ ਨੇ ਅਣਖਾਂ ਮਾਰਤੀਆਂ, ਹੋਰ ਕੀ ਗੱਲ ਆ, ਆਹ ਅਣਖਾਂ ਵਾਲੀ ਗੱਲ ਆ।